ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗਲੀਚੇ ਉੱਪਰ ਬੈਠੇ ਤੇ ਉਹਨਾਂ ਨੇ ਆਪਣੀ ਨਜ਼ਰ ਚਾਰੋਂ ਪਾਸੇ ਘੁਮਾਈ, ਉਹ ਵੇਖਦੇ ਹਨ ਕਿ ਨਜ਼ਦੀਕ ਹੀ ਇੱਕ ਬਿਲਕੁਲ ਨਵੇਂ ਖੂਹ ਦੀ ਚਣਾਈ ਹੋਈ ਹੋਈ ਸੀ। ਇੰਜ ਜਾਪਦਾ ਸੀ ਜਿਵੇਂ ਇਹ ਖੂਹ ਬਿਲਕੁਲ ਨਵਾਂ-ਨਵਾਂ ਹੀ ਬਣਿਆ ਹੋਇਆ ਹੋਵੇ। ਅਤੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਸ ਗਲੀਚੇ ਉੱਪਰ ਵਿਰਾਜਮਾਨ ਹੋ ਜਾਂਦੇ ਹਨ, ਉਦੋਂ ਗੁਰੂ ਜੀ ਦੇ ਕੋਲ ਇੱਕ ਆਦਮੀ ਆਉਂਦਾ ਹੈ। ਉਹ ਆਦਮੀ ਆ ਕੇ ਗੁਰੂ ਜੀ ਨੂੰ ਨਮਸਕਾਰ ਕਰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਬੜੇ ਸਤਿਕਾਰ ਅਤੇ ਪਿਆਰ ਭਾਵਨਾ ਦੇ ਨਾਲ ਪੁੱਛਦੇ ਹਨ, ਇਹ ਨਵਾਂ ਖੂਹ ਕੌਣ ਬਣਵਾ ਰਿਹਾ ਹੈ ਅਤੇ ਇਹ ਪਿੰਡ ਕਿਸ ਦਾ ਹੈ ਅਤੇ ਜਿਹੜੇ ਇਸ ਪਿੰਡ ਵਿੱਚ ਵਸਦੇ ਹਨ ਉਹ ਕੌਣ ਹਨ? ਫਿਰ ਉਹ ਆਦਮੀ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਦਾ ਹੈ, ਜੋ ਭਾਈ ਬਹਿਲੋ ਜੀ ਦਾ ਪੋਤਾ ਹੈ, ਉਹਨਾਂ ਦੇ ਹੀ ਵੰਸ਼ਜ ਬਹੁਤ ਸਾਰੇ ਲੋਕ ਇਸ ਪਿੰਡ ਵਿੱਚ ਰਹਿੰਦੇ ਹਨ। ਸਾਰੇ ਉਸ ਨੂੰ ਭਗਤਾ ਭਗਤਾ ਕਹਿ ਕੇ ਬੁਲਾਉਂਦੇ ਹਨ ਤੇ ਉਹਨਾਂ ਨੇ ਹੀ ਭੂਤਾਂ ਤੋਂ ਇਹ ਖੂਹ ਬਣਵਾਇਆ ਹੈ ਅਤੇ ਇਸ ਵਿੱਚ ਇੱਟਾਂ ਲਵਾਈਆਂ ਹਨ। ਇਹ ਸੁਣ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਭਾਈ ਬਹਿਲੋ ਸਭ ਤੋਂ ਪਹਿਲੋਂ। ਫਿਰ ਇਹ ਸੁਣ ਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਆਏ ਸਿੱਖਾਂ ਨੇ ਉਹਨਾਂ ਨੂੰ ਪੁੱਛਿਆ, ਗੁਰੂ ਜੀ, ਇਹ ਭਾਈ ਬਹਿਲੋ ਜੀ ਕੌਣ ਹਨ? ਫਿਰ ਗੁਰੂ ਜੀ ਨੇ ਕਿਹਾ।